ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਏ। ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅਪਾਰ ਕਿਰਪਾ ਰਹਿਮਤ ਕਰਕੇ ਤੀਸਰੇ ਸਤਿਗੁਰੂ ਜੀ ਦੇ ਰੂਪ ਦੇ ਅੰਦਰ ਸ੍ਰੀ ਰਾਗ ਮਹੱਲਾ ਤੀਜਾ, ਸ੍ਰੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਸਾਡੇ ਵਾਸਤੇ ਸਤਿਗੁਰੂ ਜੀ ਪਰਉਪਕਾਰ ਕਰ ਰਹੇ ਹਨ ਭਾਈ। ਤੇ ਮਹਾਰਾਜ ਸਮਝਾ ਰਹੇ ਹਨ ਕਿ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਅੱਲਾ ਭਗਵਾਨ ਖੁਦਾ ਜੋ ਮਰਜ਼ੀ ਨਾਂ ਆਪਾਂ ਲੈ ਲਈਏ, ਉਸ ਪਰਮੇਸ਼ਵਰ ਪਰਮੇਸ਼ਰ ਨੂੰ ਪਾਉਣ ਦੀ ਜਿਨ੍ਹਾਂ ਦੇ ਅੰਦਰ ਤਾਂਘ ਹੈ, ਜਿਹੜੇ ਸੰਸਾਰ ਵਿੱਚ ਰਹਿ ਕੇ ਉਸ ਨਿਰੰਕਾਰ ਨੂੰ ਮਿਲਣਾ ਚਾਹੁੰਦੇ ਆ ਭਾਈ, ਉਹਦੀ ਖੋਜ ਕਰਨਾ ਚਾਹੁੰਦੇ ਆ। ਸਤਿਗੁਰੂ ਮਹਾਰਾਜ ਨੇ ਉਹਨਾਂ ਵਾਸਤੇ ਉਪਦੇਸ਼ ਬਖਸ਼ਿਸ਼ ਕੀਤਾ ਕਿ ਉਹਦੀ ਪ੍ਰਾਪਤੀ, ਉਹਦੇ ਨਾਲ ਮਿਲਾਪ ਕਿਸ ਤਰੀਕੇ ਨਾਲ ਭਾਈ ਹੋ ਸਕਦਾ। ਤੇ ਸਤਿਗੁਰੂ ਜੀ ਫਿਰ ਕੁੱਲ ਸੰਸਾਰ ਨੂੰ ਭਾਈ ਸਮਝਾ ਰਹੇ ਹਨ, ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਕਹਿੰਦੇ ਭਾਈ ਜੇ ਵਾਹਿਗੁਰੂ ਦੇ ਨਾਮ ਦਾ ਸੌਦਾ ਲੈਣਾ ਚਾਹੁੰਦਾ ਨਾ, ਵਪਾਰ ਕਰਨਾ ਚਾਹੁੰਦਾ, ਉਹਨੂੰ ਲੱਭਣਾ ਚਾਹੁੰਦਾ, ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਕਿਤੇ ਦੂਰ ਲੱਭਣ ਦੀ ਲੋੜ ਨਹੀਂ, ਘਰ ਹੀ ਸੌਦਾ ਪਾਈਐ। ਕਹਿੰਦੇ ਉਹ ਤੇਰੇ ਅੰਦਰ ਹੀ ਆ, ਤੇਰੇ ਘਰ ਦੇ ਵਿੱਚ ਹੀ ਆ। ਇੱਥੇ ਇਸ ਸਰੀਰ ਨੂੰ ਮਹਾਰਾਜ ਨੇ ਘਰ ਦੇ ਰੂਪ ਵਜੋਂ ਸਾਡੇ ਵਾਸਤੇ ਉਪਦੇਸ਼ ਕੀਤਾ। ਕਹਿੰਦੇ ਕੋਈ ਵੀ ਵਸਤੂ ਤੈਨੂੰ ਕਿਤੇ ਬਾਹਰ ਜਾ ਕੇ ਲੱਭਣ ਦੀ ਲੋੜ ਨਹੀਂ, ਇਹ ਜਿਹੜਾ ਤੇਰਾ ਸਰੀਰ ਰੂਪੀ ਘਰ ਆ ਨਾ, ਇਹਦੇ ਅੰਦਰ ਹੀ ਵਾਹਿਗੁਰੂ ਪ੍ਰਮਾਤਮਾ ਦੀ ਜੋਤ ਜੋ ਆਤਮਾ ਰੂਪ ਤੇਰੇ ਅੰਦਰ ਵਰਤ ਰਹੀ ਹੈ, ਉਹ ਵਿੱਚ ਹੀ ਹੈ, ਪਰ ਤੂੰ ਉਹਨੂੰ ਨਹੀਂ ਲੱਭ ਰਿਹਾ, ਤੂੰ ਬਾਹਰ ਲੱਭ ਰਿਹਾ। ਭਾਵ ਕੋਈ ਪਹਾੜਾਂ 'ਚ ਲੱਭ ਰਿਹਾ, ਕੋਈ ਮੈਦਾਨਾਂ 'ਚ ਲੱਭ ਰਿਹਾ, ਕੋਈ ਕਹਿੰਦਾ ਜੀ ਜਲ ਦੇ ਵਿੱਚ ਹੈ, ਕੋਈ ਕਹਿੰਦਾ ਥਲ ਦੇ ਵਿੱਚ ਹੈ, ਕੋਈ ਕਹਿੰਦਾ ਜੀ ਆਕਾਸ਼ ਦੇ ਵਿੱਚ ਹੈ। ਖੋਜ ਸਾਰੇ ਹੀ ਉਸ ਵਾਹਿਗੁਰੂ ਭਗਵਾਨ ਅੱਲਾ ਪ੍ਰਮਾਤਮਾ ਦੀ ਕਰਨਾ ਚਾਹੁੰਦੇ ਆ ਤੇ ਸਾਰੇ ਉਹਨੂੰ ਬਾਹਰ ਟੋਲਦੇ ਆ। ਪਰ ਮਹਾਰਾਜ ਕਹਿੰਦੇ ਭਾਈ ਉਹ ਤੇਰੇ ਅੰਦਰ ਹੀ ਹੈ ਤੇ ਬੰਦੇ ਖੋਜ ਦਿਲ ਹਰ ਰੋਜ਼। ਤੇ ਜੇ ਤੂੰ ਪਹਿਲਾਂ ਆਪਣੇ ਆਪ ਦੀ ਖੋਜ ਕਰ ਲਵੇਂ, ਉਸ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਪਣੇ ਅੰਦਰ ਉਹਦੀ ਜੋਤ ਨੂੰ ਮਹਿਸੂਸ ਕਰ ਲਵੇਂ, ਫਿਰ ਤੈਨੂੰ ਬਾਹਰ ਭੱਜਣ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹ ਤੇ ਤੇਰੇ ਅੰਦਰ ਹੀ ਵਸਿਆ ਹੋਇਆ।
ਹਿਰਨ ਦੇ ਕਸਤੂਰੀ ਲੱਭਣ ਦੀ ਤਰ੍ਹਾਂ ਉਹਦੀ ਨਾਭੀ 'ਚ ਕਸਤੂਰੀ ਹੈ, ਪਰ ਉਹ ਸਾਰੀ ਜ਼ਿੰਦਗੀ ਭਟਕਦਾ ਰਹਿੰਦਾ, ਉਸ ਸੁਗੰਧੀ ਨੂੰ ਲੱਭਦਾ ਰਹਿੰਦਾ, ਪਰ ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ ਕਿ ਜਿਹੜੀ ਸੁਗੰਧੀ ਪਿੱਛੇ ਮੈਂ ਭੱਜ ਰਿਹਾ ਉਹ ਕਿਤੇ ਬਾਹਰ ਨਹੀਂ ਹੈ, ਉਹ ਮੇਰੇ ਕੋਲ ਹੀ ਹੈ। ਇਸੇ ਤਰ੍ਹਾਂ ਕਹਿੰਦੇ ਬੰਦਾ ਵੀ ਜਿਹੜਾ ਹੈ ਉਹ ਵਾਹਿਗੁਰੂ ਪਰਮਾਤਮਾ ਦੇ ਨਾਂ ਤੇ ਭਟਕਦਾ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਦਿੰਦਾ, ਪਰ ਉਹ ਆਪਣੇ ਅੰਦਰ ਦੀ ਖੋਜ ਨਹੀਂ ਕਰਦਾ। ਤੇ ਜਦੋਂ ਆਪਾਂ ਆਪਣੇ ਅੰਦਰ ਦੀ ਖੋਜ ਕਰਾਂਗੇ, ਮਾੜੇ ਫੁਰਨੇ ਸਾਡੇ ਸਰੀਰ ਚੋਂ, ਸਾਡੇ ਮਨ ਚੋਂ ਜਾਂਦੇ ਰਹਿਣਗੇ। ਚੰਗਿਆਈ ਦਾ, ਸੱਚ ਦਾ ਪ੍ਰਕਾਸ਼ ਸਾਡੇ ਹਿਰਦੇ 'ਚ, ਸਾਡੇ ਮਨ 'ਚ ਹੋ ਜਾਏਗਾ ਤੇ ਸਾਡਾ ਤਨ ਵੀ ਉੱਜਲ ਹੋ ਜਾਏਗਾ। ਤੇ ਮਹਾਰਾਜ ਕਹਿੰਦੇ ਫਿਰ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਅੰਤਰ ਸਭ ਵਥ ਹੋਏ, ਕਹਿੰਦੇ ਨਾਮ ਦਾ ਖਜ਼ਾਨਾ, ਨਾਮ ਦਾ ਜਿਹੜਾ ਹੈ ਭਾਈ ਸਮੁੰਦਰ, ਉਹ ਤੇਰੇ ਹਿਰਦੇ 'ਚ ਹੀ ਵਸਿਆ ਹੋਇਆ, ਤੈਨੂੰ ਕਿਤੇ ਬਾਹਰ ਲੱਭਣ ਦੀ ਜ਼ਰੂਰਤ ਨਹੀਂ ਹੈ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਏ। ਕਹਿੰਦੇ ਬਹੁਤ ਵਿਰਲੇ ਗੁਰਮੁਖ ਆ ਜਿਨ੍ਹਾਂ ਨੂੰ ਉਹਦੀ ਪ੍ਰਾਪਤੀ ਹੁੰਦੀ ਹੈ, ਸਾਰਿਆਂ ਨੂੰ ਭਾਈ ਉਹਦੀ ਪ੍ਰਾਪਤੀ ਨਹੀਂ ਹੁੰਦੀ। ਖਿਨ ਖਿਨ ਨਾਮ ਸਮਾਲੀਐ, ਖਿਨ ਖਿਨ ਕਹਿੰਦੇ ਹਰ ਵੇਲੇ ਉਸ ਵਾਹਿਗੁਰੂ ਦੇ ਨਾਲ ਚਿੱਤ ਜੋੜ ਕੇ ਰੱਖਣਾ, ਉਹਦੇ ਸੱਚੇ ਨਾਮ ਨੂੰ ਸੰਭਾਲ ਕੇ ਰੱਖਣਾ, ਉਹਨੂੰ ਯਾਦ ਸ਼ਕਤੀ ਦੇ ਵਿੱਚ ਹਮੇਸ਼ਾ ਯਾਦ ਰੱਖਣਾ ਵੀ ਵਾਹਿਗੁਰੂ ਪ੍ਰਮਾਤਮਾ ਹੈ, ਉਹ ਮੈਨੂੰ ਦੇਖ ਰਿਹਾ। ਵਿਰਲਾ ਕੋਈ ਹੈ ਗੁਰਮੁਖ ਜਿਹੜਾ ਪਾਉਂਦਾ। ਹੁਣ ਗੁਰਮੁਖ ਕੌਣ ਹੈ? ਆਪਾਂ ਬਹੁਤ ਵਾਰ ਇਹਦੀ ਵਿਆਖਿਆ ਕਰ ਚੁੱਕੇ ਹਾਂ। ਜੋ ਗੁਰੂ ਨੂੰ ਮੁੱਖ ਰੱਖ ਕੇ ਚੱਲਦਾ ਭਾਈ ਉਹ ਗੁਰਮੁਖ ਹੈ। ਕੋਈ ਵੀ ਕੰਮ ਕਰਦਾ ਉਹ ਪਹਿਲਾਂ ਇਸ ਗੱਲ ਦੀ ਵਿਚਾਰ ਕਰਦਾ ਵੀ ਮੈਨੂੰ ਮੇਰੇ ਗੁਰੂ ਦਾ ਕੀ ਹੁਕਮ ਹੈ, ਕੀ ਮੈਂ ਇਹ ਕੰਮ ਕਰਾਂ। ਜੋ ਵੀ ਮੈਂ ਜ਼ਿੰਦਗੀ ਦੇ ਵਿੱਚ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਕਾਰਜ ਕਰਨਾ, ਪੈਰ ਪੱਟਣ ਤੋਂ ਪਹਿਲਾਂ ਉਹ ਇਹ ਸੋਚਦਾ ਵੀ ਮੇਰੇ ਗੁਰੂ ਨੇ ਮੈਨੂੰ ਕੀ ਉਪਦੇਸ਼ ਕੀਤਾ, ਕੀ ਮੇਰੇ ਵਾਸਤੇ ਇਹ ਕੰਮ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਜਿਹੜਾ ਵਿਚਾਰ ਕੇ ਗੁਰੂ ਦੀ ਸਿੱਖਿਆ ਨੂੰ ਮੁੱਖ ਰੱਖ ਕੇ ਚੱਲਦਾ ਭਾਈ ਉਹ ਗੁਰਮੁਖ ਹੈ। ਤੇ ਜਿਹੜਾ ਮਨ ਦੇ ਮਗਰ ਲੱਗ ਕੇ ਮਨ ਦੀ ਮਰਜ਼ੀ ਕਰਦਾ ਉਹ ਮਨਮੁਖ ਹੋ ਗਿਆ। ਤੇ ਸਤਿਗੁਰੂ ਕਹਿੰਦੇ ਭਾਈ ਫਿਰ ਖਿਨ ਖਿਨ ਹਰ ਵੇਲੇ ਉਹਨੂੰ ਯਾਦ ਸ਼ਕਤੀ 'ਚ ਚੇਤੇ ਰੱਖਣਾ, ਆਪਣੇ ਪਤੀ ਪਰਮਾਤਮਾ ਦੇ ਨਾਲ ਜੁੜੇ ਰਹਿਣਾ। ਖਿਨ ਖਿਨ ਨਾਮ ਸਮਾਲੀਐ, ਕਹਿੰਦੇ ਹਰ ਵੇਲੇ ਉਹਦੇ ਨਾਮ ਦੀ ਸੰਭਾਲ ਕਰਨੀ, ਉਹਨੂੰ ਯਾਦ ਰੱਖਣਾ। ਗੁਰਮੁਖ ਪਾਵੈ ਕੋਏ, ਕੋਈ ਵਿਰਲਾ ਹੀ ਗੁਰਮੁਖ ਆ ਜਿਹਨੂੰ ਭਾਈ ਇਹ ਪ੍ਰਾਪਤੀ ਹੁੰਦੀ ਆ, ਚਾਹ ਕੇ ਵੀ ਹਰ ਇੱਕ ਦੇ ਵੱਸ ਦੀ ਗੱਲ ਉਹ ਨਹੀਂ ਰਹਿ ਜਾਂਦੀ। ਨਾਮ ਨਿਧਾਨ ਅਖੁੱਟ ਹੈ, ਵਡਭਾਗ ਪ੍ਰਾਪਤ ਹੋਏ। ਕਹਿੰਦੇ ਨਾਮ ਦਾ ਨਿਧਾਨ, ਨਾਮ ਦਾ ਜਿਹੜਾ ਖਜ਼ਾਨਾ ਹੈ ਅਤੁੱਟ ਹੈ, ਜਿਹੜਾ ਕਦੇ ਵੀ ਮੁੱਕਦਾ ਨਹੀਂ, ਖਤਮ ਨਹੀਂ ਹੁੰਦਾ, ਖਰਚਿਆ ਨਹੀਂ ਜਾ ਸਕਦਾ। ਵਡਭਾਗ ਪ੍ਰਾਪਤ ਹੋਏ, ਵੱਡੇ ਭਾਗਾਂ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਹੁਣ ਦੁਨੀਆ ਦੀ ਧਨ ਦੌਲਤ ਜਿਹੜੀ ਮਾਇਆ ਭਾਈ ਇੱਕ ਨਾ ਇੱਕ ਦਿਨ ਖਾਂਦਿਆਂ ਖਾਂਦਿਆਂ ਖਤਮ ਹੋ ਜਾਏਗੀ। ਸਿਆਣੇ ਕਹਿੰਦੇ ਨਾ ਵੀ ਇੱਕ ਦਿਨ ਤੇ ਖੂਹ ਵੀ ਖਾਲੀ ਹੋ ਜਾਂਦੇ ਆ। ਪਰ ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਐਸਾ, ਨਾਮ ਦਾ ਧਨ ਐਸਾ, ਜਿੰਨਾ ਜਪਦੇ ਜਾਵਾਂਗੇ, ਜਿੰਨਾ ਵੰਡਦੇ ਜਾਵਾਂਗੇ, ਹੋਰ ਵੱਧਦਾ ਜਾਂਦਾ, ਇਹ ਘਟਦਾ ਨਹੀਂ।
ਇਹ ਨਹੀਂ ਹੈ ਕਿ ਜੇ ਆਪਾਂ ਅੱਧਾ ਘੰਟਾ ਘੰਟਾ ਬਹਿ ਕੇ ਸਿਮਰਨ ਵਾਹਿਗੁਰੂ ਕੀਤਾ ਤੇ ਬਾਹਰ ਜਾ ਕੇ ਜਦੋਂ ਸੰਗਤ ਵਿੱਚ ਆਪਾਂ ਵਾਹਿਗੁਰੂ ਦੀ ਮਹਿਮਾ ਕਰਾਂਗੇ ਜਾਂ ਸੰਗਤ ਨਾਲ ਵਾਹਿਗੁਰੂ ਦੇ ਨਾਮ ਸਿਮਰਨ ਦੀ ਜਿਹੜੀ ਹੈ ਉਹ ਸਾਂਝ ਕਰਾਂਗੇ ਤੇ ਇਹ ਮੇਰਾ ਜਪਿਆ ਹੋਇਆ ਘਟ ਜਾਣਾ ਜਾਂ ਮੇਰਾ ਜਪਿਆ ਹੋਇਆ ਮੁੱਕ ਜਾਣਾ। ਕਹਿੰਦੇ ਭਾਈ ਜਿੰਨਾ ਤੂੰ ਕੀਤਾ, ਜਿੰਨਾ ਜਿੰਨਾ ਤੂੰ ਇਹਨੂੰ ਵੰਡੇਗਾ, ਇਹ ਮਲਟੀਪਲਾਈ ਹੋ ਕੇ ਤੇਰੇ ਕੋਲ ਹੋਰ ਵੱਧਦਾ ਜਾਂਦਾ। ਇਸੇ ਕਰਕੇ ਵਾਹਿਗੁਰੂ ਦੇ ਨਾਮ ਨੂੰ ਖਜ਼ਾਨਾ ਕਿਹਾ ਵੀ ਇਹ ਖਜ਼ਾਨਾ ਦੁਨੀਆ ਦਾ ਐਸਾ ਖਜ਼ਾਨਾ ਆ ਵੀ ਇਹਨੂੰ ਜਿੰਨਾ ਵਰਤੋ, ਜਿੰਨਾ ਵੰਡੋ, ਇਹ ਓਨਾ ਹੀ ਵੱਧਦਾ, ਇਹ ਕਦੇ ਵੀ ਘਟਦਾ ਨਹੀਂ, ਨਾ ਕੋਈ ਚੋਰੀ ਕਰ ਸਕਦਾ, ਨਾ ਕੋਈ ਲੁੱਟ ਕੇ ਲੈ ਕੇ ਜਾ ਸਕਦਾ। ਨਾਮ ਨਿਧਾਨ ਅਖੁੱਟ ਹੈ। ਤੇ ਮਹਾਰਾਜ ਕਹਿੰਦੇ ਭਾਈ ਕਦੇ ਵੀ ਮੁੱਕਣ ਵਾਲਾ ਨਹੀਂ ਹੈ, ਖਤਮ ਹੀ ਨਹੀਂ ਹੋ ਸਕਦਾ। ਵਡ ਭਾਗ ਪ੍ਰਾਪਤ ਹੋਏ, ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦਾ। ਹੁਣ ਵੱਡੇ ਭਾਗ ਕਿਹਦੇ ਆ? ਜਿਨ੍ਹਾਂ ਨੂੰ ਵਾਹਿਗੁਰੂ ਦੇ ਨਾਮ ਦੀ ਪਿਆਸ ਲੱਗ ਗਈ, ਭੁੱਖ ਲੱਗ ਗਈ, ਜਿਨ੍ਹਾਂ ਨੂੰ ਵਾਹਿਗੁਰੂ ਦਾ ਨਾਮ ਚੰਗਾ ਲੱਗਣ ਲੱਗ ਪਿਆ। ਹੁਣ ਉਹਨਾਂ ਦੇ ਭਾਗ ਵੱਡੇ ਇਸ ਕਰਕੇ ਆ ਕਿ ਉਹਨਾਂ ਨੇ ਸੰਸਾਰ ਦੇ ਪਦਾਰਥਾਂ ਨੂੰ, ਆਪਣੇ ਫੋਕੇ ਮਨੋਰਥਾਂ ਨੂੰ, ਵਿਕਾਰਾਂ ਨੂੰ ਛੱਡ ਕੇ ਤੇ ਵਾਹਿਗੁਰੂ ਦੇ ਨਾਮ ਦੇ ਨਾਲ ਪ੍ਰੀਤ ਜੋੜ ਲਈ ਹੈ। ਹੁਣ ਸੰਸਾਰਕ ਜੀਵ ਆ, ਸੰਸਾਰਕ ਉਦਾਹਰਣ ਆਪਾਂ ਦੇ ਦਈਏ ਵੀ ਇੱਕ ਪਾਸੇ ਹੀਰੇ ਪਏ ਆ, ਇੱਕ ਪਾਸੇ ਸੋਨਾ ਪਿਆ, ਇੱਕ ਪਾਸੇ ਲੋਹਾ ਪਿਆ ਤੇ ਕੂੜਾ ਕਬਾੜ ਕਚਰਾ ਪਿਆ। ਤੇ ਇੱਕ ਸਿਆਣੇ ਬੰਦੇ ਨੂੰ ਕਹੀਏ ਵੀ ਭਾਈ ਤੂੰ ਹੱਥ ਲਾ ਲਾ, ਕਿਹੜੀ ਢੇਰੀ ਤੈਨੂੰ ਚਾਹੀਦੀ? ਜਿਹੜਾ ਸਿਆਣਾ ਸੂਝਵਾਨ ਆ ਉਹ ਕਹੇਗਾ ਜੀ ਮੈਨੂੰ ਤੇ ਹੀਰੇ ਮੋਤੀ ਸੋਨਾ ਚਾਹੀਦਾ, ਮੈਂ ਲੋਹਾ ਕੂੜਾ ਕੀ ਕਰਨਾ। ਵੀ ਉਹਨੂੰ ਪਹਿਚਾਣ ਆ ਵੀ ਇਹ ਵਸਤੂ ਮਹਿੰਗੀ ਆ, ਇਹ ਵਸਤੂ ਕੰਮ ਆਉਣ ਵਾਲੀ ਆ, ਤੇ ਮੈਂ ਕਚਰਾ ਕਾਹਤੋਂ ਇਕੱਠਾ ਕਰਾਂ, ਮੈਂ ਤੇ ਭਾਈ ਸੋਨਾ ਲਵਾਂਗਾ, ਮੈਂ ਤੇ ਹੀਰੇ ਲਵਾਂਗਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿਹੜਾ ਨਾਮ ਦਾ ਖਜ਼ਾਨਾ ਉਹ ਹੀਰੇ ਮੋਤੀਆਂ ਦੀ ਤਰ੍ਹਾਂ ਬੜਾ ਮਹਿੰਗਾ, ਤੇ ਜਿਹੜੇ ਬਾਕੀ ਪਦਾਰਥ ਆ, ਜੀਭ ਦੇ ਸਵਾਦ ਆ, ਸਰੀਰ ਦੇ ਸਵਾਦ ਆ, ਸੰਸਾਰ ਦੀ ਜਿਹੜੀ ਚਕਾਚੌਂਧ ਆ, ਉਹ ਇੱਕ ਲੋਹੇ ਦੀ ਤਰ੍ਹਾਂ, ਇੱਕ ਕਚਰੇ ਕੂੜੇ ਦੀ ਤਰ੍ਹਾਂ ਹੈ। ਪਰ ਮਨੁੱਖ ਦੀਆਂ ਅੱਖਾਂ ਦੇ ਉੱਤੇ ਪਰਦਾ ਐਸਾ ਪਿਆ ਹੋਇਆ, ਉਹ ਕਹਿੰਦਾ ਮੈਨੂੰ ਇਹ ਸੰਸਾਰ ਦਾ ਕੂੜਾ ਕਚਰਾ ਤੇ ਸੋਹਣਾ ਲੱਗਦਾ, ਚੰਗਾ ਲੱਗਦਾ, ਤੇ ਉਹਦੇ ਪਿੱਛੇ ਸਾਰੀ ਜ਼ਿੰਦਗੀ ਭੱਜੀ ਵੀ ਜਾਂਦਾ, ਪਰ ਨਾਮ ਦਾ ਖਜ਼ਾਨਾ ਜਿਹੜਾ ਆ ਉਹਦੇ ਵੱਲੋਂ ਅੱਖਾਂ ਮੀਟ ਕੇ ਬੈਠਾ ਹੋਇਆ, ਉਹ ਇਹਨੂੰ ਦਿਸਦਾ ਹੀ ਨਹੀਂ ਹੈ ਤੇ ਉਹਦੀ ਪ੍ਰਾਪਤੀ ਦਾ ਯਤਨ ਨਹੀਂ ਕਰਦਾ। ਕੋਈ ਵਿਰਲਾ ਗੁਰਮੁਖ ਆ ਜਿਹਦੇ ਉੱਪਰ ਮਹਾਰਾਜ ਨੇ ਕਿਰਪਾ ਕਰ ਦਿੱਤੀ ਤੇ ਉਹ ਸੰਸਾਰ ਦੇ ਨਾਲ ਨਾਲ ਨਿਰੰਕਾਰ ਦੀ ਪ੍ਰਾਪਤੀ ਵੱਲ ਵੀ ਜਾਂਦਾ। ਨਹੀਂ ਤੇ ਬਹੁਤੇ ਤੇ ਆਪਾਂ ਸੰਸਾਰੀ ਜੀਵ ਹੀ ਆ ਭਾਈ। ਤੇ ਮਹਾਰਾਜ ਕਹਿੰਦੇ ਵਡ ਭਾਗ ਪ੍ਰਾਪਤ ਹੋਏ, ਫਿਰ ਉਸ ਕਰਕੇ ਉਹਦੇ ਵੱਡੇ ਭਾਗ ਆ ਕਿ ਉਹਨੇ ਇਸ ਸਾਰੇ ਸੰਸਾਰ ਦੀ ਤੇ ਨਿਰੰਕਾਰ ਦੀ ਚੋਣ ਦੇ ਵਿੱਚੋਂ ਵਾਹਿਗੁਰੂ ਦੀ ਚੋਣ ਨੂੰ, ਵਾਹਿਗੁਰੂ ਦੇ ਨਾਮ ਨੂੰ ਚੁਣਿਆ, ਇਸ ਕਰਕੇ ਉਹਦੇ ਭਾਗ ਵੱਡੇ ਹਨ। ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ। ਫਿਰ ਮਹਾਰਾਜ ਸਮਝਾ ਰਹੇ, ਕਹਿੰਦੇ ਹੇ ਮੇਰੇ ਮਨਾ, ਇਹ ਛੱਡ ਦੇ ਨਿੰਦਾ, ਹਉਮੈ ਤੇ ਹੰਕਾਰ। ਫਲਾਨਾ ਵੀ ਮਾੜਾ ਜੀ, ਫਲਾਨਾ ਵੀ ਚੋਰ ਹੈ ਜੀ, ਉਹਨੇ ਆਹ ਨਹੀਂ ਕੀਤਾ ਜੀ, ਉਹ ਇੱਦਾਂ ਨਹੀਂ ਜੀ, ਉੱਦਾਂ ਨਹੀਂ, ਦੂਜਿਆਂ ਦੇ ਅਵਗੁਣ ਜਿਹੜਾ ਚਿਤਾਰੀ ਤੁਰਿਆ ਜਾਂਦਾ।
ਇਹਨੂੰ ਵੀ ਨਹੀਂ ਪਤਾ, ਉਹਨੂੰ ਵੀ ਨਹੀਂ ਪਤਾ। ਹਉਮੈ ਮੈਂ ਮੈਂ ਦੀ ਵਡਿਆਈ ਕਰੀ ਜਾਂਦਾ, ਜੇ ਮੈਂ ਇਹਦੇ ਥਾਂ ਹੁੰਦਾ ਤੇ ਮੈਂ ਇਦਾਂ ਕਰ ਦੇਣੀ ਸੀ, ਲੈ ਮੈਨੂੰ ਪੁੱਛ ਲੈਂਦੇ ਤਾਂ ਮੈਂ ਐਂ ਕਰ ਦੇਣੀ ਸੀ, ਜੇ ਮੈਂ ਹੁੰਦਾ ਨਾ ਤਾਂ ਮੈਂ ਆਹ ਬਣਾ ਦੇਣਾ ਸੀ। ਦੁਨੀਆ ਕਮਲੀ ਹੈ ਜੀ ਤੇ ਮੈਂ ਸਿਆਣਾ, ਇਹ ਭੁਲੇਖਾ ਆ ਸਾਨੂੰ। ਹੰਕਾਰ, ਚਾਰ ਪੈਸੇ ਕੋਲ ਹੈ, ਕੋਈ ਸਰੀਰ ਤਕੜਾ ਆ, ਚੌਂ ਬੰਦਿਆਂ 'ਚ ਕਿਤੇ ਮਾੜੀ ਮੋਟੀ ਗੱਲ ਸੁਣੀ ਜਾਂਦੀ ਆ, ਉਹਦਾ ਵੀ ਹੰਕਾਰ ਹੋ ਜਾਂਦਾ ਵੀ ਹੈ ਕੋਈ ਮੇਰੇ ਬਰਾਬਰ ਦਾ, ਕੋਈ ਰੋਕ ਸਕਦਾ ਮੈਨੂੰ, ਕੋਈ ਪੰਜ ਦਸ ਲੱਖ ਰੁਪਈਆ ਲਾ ਦਿਆਂਗੇ, ਏਡੀ ਕਿਹੜੀ ਗੱਲ ਆ, ਅਸੀਂ ਤੇ ਸਾਨੂੰ ਕੋਈ ਹੈ ਕਿਸੇ ਦੀ ਹਿੰਮਤ। ਭਾਵ ਹੰਕਾਰ ਕਰਦਾ, ਮਾਣ ਆਪਣੇ ਆਪ ਤੇ ਕਰਦਾ। ਪਰ ਇਹਨੂੰ ਚੇਤਾ ਭੁੱਲਾ ਹੋਇਆ ਵੀ ਉਸ ਵਾਹਿਗੁਰੂ ਨੇ ਕੋਈ ਛੋਟੀ ਜਿਹੀ ਨਾੜ ਕਿਤੇ ਸਰੀਰ ਦੀ ਬੰਦ ਕਰ ਦਿੱਤੀ ਤੇ ਮੰਜੇ ਤੋਂ ਨਹੀਂ ਉੱਠਿਆ ਜਾਣਾ। ਜਿੰਨੇ ਮਰਜ਼ੀ ਡਾਕਟਰਾਂ ਨੂੰ ਪੈਸੇ ਦੇ ਲਈਏ, ਅਗਲੇ ਵੀ ਹੱਥ ਖੜੇ ਕਰ ਜਾਂਦੇ, ਕਹਿੰਦੇ ਭਾਈ ਸਾਡੇ ਹੱਥ ਵੱਸ ਹੀ ਕੁਛ ਨਹੀਂ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ, ਕਹਿੰਦੇ ਫਿਰ ਹੰਕਾਰੀਆਂ ਨੂੰ ਉਹਨਾਂ ਦਾ ਹੰਕਾਰ ਹੀ ਲੈ ਕੇ ਬਹਿ ਜਾਂਦਾ। ਤੇ ਸਤਿਗੁਰੂ ਫਿਰ ਸਾਨੂੰ ਸਮਝਾ ਰਹੇ, ਕਹਿੰਦੇ ਹੇ ਮੇਰਿਆ ਮਨਾ, ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ। ਕਹਿੰਦੇ ਹੇ ਮੇਰਿਆ ਮਨਾ, ਇਹਨਾਂ ਚੀਜ਼ਾਂ ਨੂੰ ਛੱਡ ਦੇ, ਹਉਮੈ ਕੱਢ ਦੇ, ਮੇਰਾ ਮੁਝ ਮੇ ਕਿਛ ਨਹੀਂ, ਐਸੀ ਅਵਸਥਾ ਦਾ ਮਾਲਕ ਬਣ ਜਾ। ਆ ਵੀ ਮਾੜਾ, ਆ ਵੀ ਮਾੜਾ, ਦੂਜਿਆਂ ਦੇ ਔਗਣ ਨਾ ਚਿਤਾਰ, ਆਪਣੇ ਦੇਖ। ਮਹਾਰਾਜ ਮੈਂ ਬਹੁਤ ਗਲਤੀਆਂ ਬਹੁਤ ਭੁੱਲਾਂ ਕਰਦਾ, ਆਪਣੇ ਆਪ ਨੂੰ ਸੁਧਾਰ। ਅਹੰਕਾਰ, ਆਪਣਾ ਮਾਣ, ਆਪਣਾ ਹੰਕਾਰ ਛੱਡ ਦੇ, ਉਸ ਵਾਹਿਗੁਰੂ ਦੇ ਦਰ ਤੇ ਡਿੱਗ ਪਾ। ਜਿੰਨੀ ਛੇਤੀ ਹੋ ਜਾਏਗਾ ਉਨੀ ਛੇਤੀ ਤੇਰਾ ਉਧਾਰ ਹੋ ਜਾਏਗਾ। ਹਰ ਜੀਉ ਸਦਾ ਧਿਆਏ ਤੂੰ ਗੁਰਮੁਖ ਏਕ ਓੰਕਾਰ ਰਹਾਉ। ਕਹਿੰਦੇ ਉਸ ਹਰੀ ਦੇ ਨਾਮ ਨੂੰ ਸਦਾ ਧਿਆਉਣਾ ਕਰ, ਏਕ ਓੰਕਾਰ ਇੱਕ ਅਦਵੈਤ ਪ੍ਰਮਾਤਮਾ ਵਾਹਿਗੁਰੂ ਦੇ ਨਾਲ ਆਪਣੀ ਬਿਰਤੀ ਜੋੜ ਲਾ। ਗੁਰਮੁਖ ਏਕ ਓੰਕਾਰ, ਕਹਿੰਦੇ ਹੇ ਗੁਰੂ ਕਿਆ ਸਿੱਖਾ, ਗੁਰਮੁਖ ਬਣ ਜਾ, ਗੁਰੂ ਨੂੰ ਮੁੱਖ ਰੱਖ ਕੇ ਗੁਰੂ ਦੇ ਨਾਮ ਦਾ ਸੌਦਾ ਇਕੱਠਾ ਕਰਨਾ ਸ਼ੁਰੂ ਕਰ, ਫਿਰ ਜਾ ਕੇ ਤੇਰਾ ਬੇੜਾ ਪਾਰ ਹੋਣਾ। ਇਹ ਨਿੰਦਿਆ, ਇਹ ਹਉਮੈ, ਇਹ ਹੰਕਾਰ, ਇਹਨਾਂ ਨੇ ਤੈਨੂੰ ਕੁਛ ਨਹੀਂ ਦੇਣਾ। ਜੇ ਆਪਣਾ ਬੇੜਾ ਪਾਰ ਕਰਨਾ ਚਾਹੁੰਨਾ, ਹਰ ਜੀਉ ਸਦਾ ਧਿਆਏ ਤੂੰ, ਉਸ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ ਕਰ। ਚਾਹੇ ਵਾਹਿਗੁਰੂ ਦਾ ਜਾਪ ਕਰ ਲੈ, ਚਾਹੇ ਸਤਨਾਮ ਦਾ ਜਾਪ ਕਰ ਲੈ, ਚਾਹੇ ਗੁਰੂ ਕੀ ਗੁਰਬਾਣੀ ਪੜ੍ਹ ਲੈ। ਭਾਈ ਜੋ ਤੈਨੂੰ ਚੰਗਾ ਲੱਗਦਾ ਉਹਨੂੰ ਮਿੱਤਰ ਪਿਆਰਾ ਕਹਿ ਕੇ ਆਵਾਜ਼ ਮਾਰ ਲਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮਾਤਾ ਪਿਤਾ ਬਣਾ ਲਾ, ਤੂੰ ਉਹਨੂੰ ਆਪਣਾ ਸੱਜਣ ਬਣਾ ਲਾ, ਜੋ ਤੈਨੂੰ ਚੰਗਾ ਲੱਗਦਾ। ਕਿਉਂਕਿ ਭਾਈ ਸ਼ਬਦਾਂ ਦੀ ਚੋਣ ਅਸੀਂ ਨਹੀਂ ਕਿਸੇ ਲਈ ਕਰ ਸਕਦੇ। ਕਿਹਦਾ ਕਿੰਨਾ ਕੁ ਪ੍ਰੇਮ ਹੈ, ਉਹ ਉਸ ਨੂੰ ਕਿਹੜੀ ਨਜ਼ਰ ਨਾਲ ਦੇਖ ਰਿਹਾ, ਉਹਦੇ ਆਪ ਦੇ ਅੰਦਰ ਦੀ ਅਵਸਥਾ। ਗੱਲ ਇਹ ਆ ਵੀ ਤੇਰਾ ਸੰਬੰਧ, ਤੇਰਾ ਰਿਸ਼ਤਾ ਉਹਦੇ ਨਾਲ ਜੁੜੇ। ਤੇ ਜਿਵੇਂ ਤੈਨੂੰ ਚੰਗਾ ਲੱਗਦਾ, ਸਤਿਕਾਰ ਵਜੋਂ ਅਸੀਂ ਸੰਸਾਰ 'ਚ ਬਹੁਤ ਸ਼ਬਦਾਂ ਦੀ ਚੋਣ ਕਰਦੇ ਹਾਂ, ਬੜੇ ਵੱਡੇ ਵੱਡੇ ਸ਼ਬਦ ਵਰਤਦੇ ਹਾਂ, ਠੀਕ ਹੈ, ਉਹ ਵੀ ਸਾਨੂੰ ਵਰਤਣੇ ਚਾਹੀਦੇ ਆ, ਪਰ ਤੇਰਾ ਸੰਬੰਧ ਤੇਰੇ ਮਾਲਕ ਦੇ ਨਾਲ ਉਹ ਤੇਰਾ ਨਿੱਜੀ ਹੈ। ਉਹ ਲੋਕਾਂ ਨੂੰ ਦੱਸਣ ਵਾਸਤੇ ਥੋੜ੍ਹਾ ਹੁੰਦਾ, ਜਾਂ ਲੋਕਾਂ ਦੇ ਵਿੱਚ ਥੋੜ੍ਹਾ ਆਪਾਂ ਸ਼ੋਅ ਆਫ ਕਰਨੀ ਹੁੰਦੀ ਆ, ਉਹ ਤੇ ਸਾਡਾ ਉਹਦੇ ਨਾਲ ਸੰਬੰਧ ਆ। ਤੇ ਭਾਈ ਜਦੋਂ ਤੇਰਾ ਸੰਬੰਧ ਉਹਦੇ ਨਾਲ ਜੁੜਿਆ, ਫਿਰ ਤੈਨੂੰ ਸੰਸਾਰ ਦੀ ਵੀ ਨਹੀਂ ਪਰਵਾਹ ਰਹਿੰਦੀ, ਕਿਉਂਕਿ ਮੇਰਾ ਮਾਲਕ ਹੈ, ਮੈਂ ਆਪਣੇ ਮਾਲਕ ਨਾਲ ਗੱਲ ਕਰਨੀ ਹੈ। ਕਿਤੇ ਵੀ ਬੈਠਾ, ਕਦੋਂ ਵੀ ਬੈਠਾ, ਦਿਨੇ ਰਾਤੀਂ ਸਵੇਰੇ ਸ਼ਾਮੀ, ਤੇਰਾ ਸੰਬੰਧ ਜੁੜਿਆ, ਤੂੰ ਆਪਣੇ ਪਿਆਰੇ ਨਾਲ ਗੱਲ ਕਰ ਸਕਦਾ।
ਤੇ ਮਹਾਰਾਜ ਕਹਿੰਦੇ ਭਾਈ ਇਸ ਕਰਕੇ ਹਰ ਜੀਉ ਸਦਾ ਧਿਆਏ ਤੂੰ, ਸਦਾ ਸਦਾ ਉਹਨੂੰ ਧਿਆਉਂਦਾ ਰਹਿ, ਉਹਨੂੰ ਯਾਦ ਰੱਖ, ਉਹਨੂੰ ਚੇਤੇ ਰੱਖ। ਤੂੰ ਗੁਰਮੁਖ ਏਕ ਓੰਕਾਰ, ਉਹ ਸਦਾ ਇੱਕ ਦ્વੈਤ ਸਰੂਪ ਪ੍ਰਮਾਤਮਾ ਵਾਹਿਗੁਰੂ ਏਕ ਓੰਕਾਰ ਨੂੰ ਆਪਣੇ ਹਿਰਦੇ 'ਚ ਵਸਾ ਕੇ ਰੱਖ। ਰਹਾਉ, ਵਿਸ਼ਰਾਮ ਸਤਿਗੁਰੂ ਮਹਾਰਾਜ ਇੱਥੇ ਦੇ ਰਹੇ ਹਨ। ਗੁਰਮੁਖਾਂ ਕੇ ਮੁਖ ਉਜਲੇ ਗੁਰ ਸਬਦੀ ਵਿਚਾਰ। ਕਹਿੰਦੇ ਫਿਰ ਉਹਨਾਂ ਗੁਰਮੁਖਾਂ ਦੇ ਮੁਖ ਉੱਜਲ ਹੋ ਜਾਂਦੇ ਆ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ। ਉੱਜਲ ਤੋਂ ਭਾਵ ਇਹ ਹੈ ਕਿ ਕਾਲਕ ਜਿਹੜੀ ਉਹ ਵਾਚਕ ਹੈ, ਹਨੇਰਾ ਜਿਹੜਾ ਉਹ ਵਾਚਕ ਹੈ ਮਾੜੇ ਕੰਮ ਦਾ, ਪ੍ਰਕਾਸ਼ ਜਿਹੜਾ ਵਾਚਕ ਹੈ ਉਹ ਚੰਗਿਆਈ ਦਾ, ਸਚਿਆਈ ਦਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਭਾਵ ਹੁਣ ਇੱਥੇ ਸਕਿਨ ਕਲਰ ਦੀ ਗੱਲ ਨਹੀਂ ਵੀ ਕਿਸੇ ਦੇ ਚਿਹਰੇ ਦਾ ਰੰਗ ਪੱਕਾ ਆ ਜਾਂ ਕਿਸੇ ਦੇ ਚਿਹਰੇ ਦਾ ਰੰਗ ਗੋਰਾ ਆ, ਇੱਥੇ ਇਹ ਬਾਹਰੀ ਸਰੀਰ ਦੀ ਗੱਲ ਨਹੀਂ ਹੋ ਰਹੀ। ਮਹਾਰਾਜ ਕਹਿੰਦੇ ਉਹਨਾਂ ਦੇ ਮੁਖ ਉਜਲੇ ਭਾਵ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਦੇ ਨਾਮ ਦਾ ਸੱਚਾ ਪ੍ਰਕਾਸ਼ ਆ, ਮਾਨੋ ਉਹਨਾਂ ਦੇ ਚਿਹਰੇ ਵੀ ਖਿੜੇ ਹੋਏ ਆ, ਉਹਨਾਂ ਦੇ ਚਿਹਰੇ ਤੋਂ ਵੀ ਸੱਚ ਢਲਕਦਾ, ਉਹਨਾਂ ਦੇ ਚਿਹਰੇ ਤੇ ਵੀ ਸੱਚ ਦੀ ਰੋਸ਼ਨੀ ਆ। ਤੇ ਜਿਹੜੇ ਭਾਈ ਭਾਵੇਂ ਰੰਗ ਜਿੰਨਾ ਮਰਜ਼ੀ ਚਿੱਟਾ ਹੋਵੇ, ਜਿੰਨੇ ਮਰਜ਼ੀ ਚਿੱਟੇ ਕੱਪੜੇ ਪਾਏ ਹੋਣ, ਪਰ ਮਨ ਦੇ ਵਿੱਚ ਮੈਲ ਰੱਖੀ ਆ, ਮਨ ਦੇ ਵਿੱਚ ਕਾਲਕ ਰੱਖੀ ਆ, ਲੋਕਾਂ ਦੇ ਵਾਸਤੇ ਜਿਹੜਾ ਉਹ ਮਾੜਾ ਸੋਚਦਾ, ਜਿਹਦਾ ਹਿਰਦਾ ਕਾਲਾ ਆ, ਕਹਿੰਦੇ ਭਾਈ ਉਹ ਫਿਰ ਬਾਹਰੋਂ ਵੀ ਕਾਲਾ ਹੀ ਆ। ਲੋਕਾਂ ਦੀ ਨਜ਼ਰ 'ਚ ਭਾਵੇਂ ਉਹ ਨਹੀਂ ਆਉਂਦਾ, ਪਰ ਵਾਹਿਗੁਰੂ ਦੀ ਨਜ਼ਰ 'ਚ ਤਾਂ ਦੀਂਹਦਾ ਹੈ ਨਾ, ਉਹਦੇ ਤੋਂ ਤੇ ਕੋਈ ਪਰਦਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਗੁਰਮੁਖਾਂ ਕੇ ਮੁਖ ਉਜਲੇ, ਫਿਰ ਜਿਹੜੇ ਗੁਰਮੁਖ ਨੇ ਗੁਰੂ ਨੂੰ ਮੁੱਖ ਰੱਖ ਕੇ ਚੱਲਦੇ ਆ, ਗੁਰੂ ਦੀ ਆਗਿਆ ਦਾ ਪਾਲਣ ਕਰਦੇ ਆ, ਉਹਨਾਂ ਦੇ ਮੁਖ ਉਜਲੇ ਹਨ ਕਿਉਂਕਿ ਉਹਨਾਂ ਦੇ ਹਿਰਦੇ 'ਚ ਸੱਚ ਦਾ ਪ੍ਰਕਾਸ਼ ਹੈ ਤੇ ਚਿਹਰੇ ਤੇ ਵੀ ਸੱਚ ਦਾ ਨੂਰ ਹੈ। ਗੁਰ ਸ਼ਬਦੀ ਵਿਚਾਰ, ਗੁਰੂ ਕੇ ਸ਼ਬਦ ਦੀ ਵਿਚਾਰ ਦੇ ਦੁਆਰਾ ਹੀ ਇਹ ਸੰਭਵ ਹੋਣਾ। ਇਸ ਕਰਕੇ ਗੁਰੂ ਕੇ ਸ਼ਬਦ ਦੇ ਨਾਲ ਭਾਈ ਸੰਬੰਧ ਜੋੜ ਕੇ ਰੱਖ। ਹਾਲਤ ਪਲਤ ਸੁਖ ਪਾਏ ਦੇ, ਜਪ ਜਪ ਹਿਰਦੈ ਮੁਰਾਰ। ਹਾਲਤ ਪਲਤ ਦੋ ਜਹਾਨਾਂ 'ਚ ਫਿਰ ਕਹਿੰਦੇ ਉਹਨਾਂ ਨੂੰ ਦੁੱਖ ਤੋੜ ਨਹੀਂ ਸਕਦੇ, ਦੁੱਖ ਢਾਹ ਨਹੀਂ ਸਕਦੇ। ਜਪ ਜਪ ਹਿਰਦੈ ਮੁਰਾਰ, ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਜਪ ਜਪ ਕੇ ਜਪ ਜਪ ਕੇ ਐਡੇ ਕੁ ਬਲਵਾਨ ਹੋ ਗਏ, ਐਡੇ ਕੁ ਤਾਕਤਵਰ ਹੋ ਗਏ, ਦੁੱਖਾਂ ਦੇ ਸਾਹਮਣੇ ਝੁਕੇ ਨਹੀਂ। ਤੇ ਗੁਰੂ ਪਿਆਰਿਓ, ਮੈਂ ਬਹੁਤ ਵਾਰੀ ਇਹ ਬੇਨਤੀ ਕੀਤੀ, ਸਰੀਰ ਆ, ਸਰੀਰ ਦੇ ਨਾਲ ਗਰਮੀ ਸਰਦੀ ਦੁੱਖ ਸੁੱਖ ਆਉਂਦੇ ਰਹਿਣੇ ਆ। ਇਹ ਕੋਈ ਨਹੀਂ ਕਹਿ ਸਕਦਾ ਜੀ ਤੁਸੀਂ ਵਾਹਿਗੁਰੂ ਦਾ ਨਾਮ ਜਪੋਗੇ ਤਾਂ ਤੁਹਾਨੂੰ ਕਦੇ ਸਰੀਰ ਦੀ ਤੰਗੀ ਨਹੀਂ ਆਊਗੀ। ਸਰੀਰ ਹੈ, ਸਰੀਰ ਦੇ ਨਾਲ ਇਹ ਚੀਜ਼ਾਂ ਚੱਲਦੀਆਂ ਰਹਿਣੀਆਂ। ਪਰ ਇੰਨੀ ਗੱਲ ਹੈ ਕਿ ਆਤਮਿਕ ਤੌਰ ਤੇ ਵਾਹਿਗੁਰੂ ਦਾ ਨਾਮ ਜਪ ਜਪ ਕੇ ਮਨੁੱਖ ਅੰਦਰੋਂ ਇੰਨਾ ਕੁ ਤਕੜਾ ਹੋ ਜਾਂਦਾ, ਜੇ ਦੁੱਖ ਆ ਵੀ ਗਿਆ, ਹਾਏ ਮਰ ਗਿਆ, ਹਾਏ ਲੁੱਟ ਗਿਆ, ਏਦਾਂ ਹੋ ਗਈ, ਓਦਾਂ ਹੋ ਗਈ, ਫਿਰ ਉਹ ਰੋਂਦਾ ਕੁਰਲਾਉਂਦਾ ਨਹੀਂ। ਉਹ ਕਹਿੰਦਾ ਮਹਾਰਾਜ ਤੇਰਾ ਸ਼ੁਕਰ ਆ, ਤੇਰਾ ਹੀ ਹੁਕਮ ਆ, ਜੇ ਸੁੱਖ ਨਹੀਂ ਰਿਹਾ ਤੇ ਇਹ ਦੁੱਖ ਆ ਗਿਆ, ਇਹ ਦੁੱਖ ਵੀ ਨਹੀਂ ਰਹਿਣਾ, ਤੇ ਮੈਨੂੰ ਇਹ ਦੁੱਖ ਨੂੰ ਜਰਨ ਦੀ ਤਾਕਤ ਦੇ। ਫਿਰ ਉਹ ਦੁੱਖ ਦੇ ਸਾਹਮਣੇ ਗੋਡੇ ਨਹੀਂ ਟੇਕਦਾ, ਉਹਨੂੰ ਹੰਢਾਉਂਦਾ। ਕੋਈ ਗੱਲ ਨਹੀਂ ਮਹਾਰਾਜ, ਜੇ ਗੋਡਾ ਦੁਖਦਾ ਤੇ ਕਈਆਂ ਦੀਆਂ ਤੇ ਲੱਤਾਂ ਹੀ ਹੈ ਨਹੀਂ, ਮੈਂ ਤੇ ਫਿਰ ਉਹਨਾਂ ਨਾਲੋਂ ਚੰਗਾ। ਮਹਾਰਾਜ ਬਾਂਹ 'ਚ ਦਰਦ ਪੈਂਦਾ, ਕਈ ਐਸੇ ਵੀ ਆ ਜਿਹੜੇ ਹੱਥਾਂ ਤੋਂ ਬਗੈਰ ਆ, ਬਾਹਾਂ ਤੋਂ ਬਗੈਰ ਆ, ਉਹ ਵੀ ਤੇ ਸੰਸਾਰ ਤੇ ਗੁਜ਼ਾਰਾ ਕਰਦੇ ਹੀ ਆ, ਤੇ ਜੇ ਮੇਰਾ ਮਾੜਾ ਮੋਟਾ ਕੋਈ ਅੰਗ ਦੁਖਦਾ ਤੇ ਕਿਹੜੀ ਕਿੱਡੀ ਕੁ ਗੱਲ ਹੋ ਗਈ।
ਭਾਵ ਉਹ ਦੁੱਖਾਂ ਨੂੰ ਜਰਨ ਦੀ ਸਮਰੱਥਾ ਪੈਦਾ ਕਰ ਲੈਂਦਾ, ਦੁੱਖਾਂ ਨੂੰ ਝੱਲਣ ਦਾ ਹੌਸਲਾ ਉਹਦੇ ਕੋਲ ਆ ਜਾਂਦਾ। ਫਿਰ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਉਹ ਅਵਸਥਾ ਬਣ ਜਾਂਦੀ ਆ ਵੀ ਦੁੱਖਾਂ ਦੇ ਵਿੱਚ ਵੀ ਆ, ਸਰੀਰਕ ਰੋਗ ਵੀ ਭਾਵੇਂ ਲੱਗਾ ਹੋਇਆ ਤੇ ਉਹ ਫਿਰ ਵੀ ਚੜ੍ਹਦੀ ਕਲਾ 'ਚ ਹੀ ਆ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ, ਮਹਾਰਾਜ ਦਾ ਬੜਾ ਦਿੱਤਾ ਆ। ਸਤਿਗੁਰੂ ਮਹਾਰਾਜ ਜੇ ਚੰਗਾ ਟਾਈਮ ਚਲੇ ਗਿਆ, ਅੱਜ ਸਰੀਰ ਨੂੰ ਕੋਈ ਕਸ਼ਟ ਆ ਤੇ ਇਹ ਵੀ ਕੱਟਿਆ ਜਾਣਾ, ਕਿੱਡੀ ਕੁ ਗੱਲ ਆ। ਤੂੰ ਕਿਰਪਾ ਕਰੀਂ, ਤੂੰ ਰਹਿਮਤ ਕਰੀਂ, ਤੂੰ ਸਾਨੂੰ ਆਪਣੇ ਨਾਲੋਂ ਨਾ ਵਿਛੋੜੀ, ਦੁੱਖ ਸੁੱਖ ਦਾ ਕੋਈ ਪਰਵਾਹ ਨਹੀਂ ਕਰਦੇ। ਫਿਰ ਉਹਨਾਂ ਦੀ ਅਵਸਥਾ ਬਣ ਜਾਂਦੀ ਐ ਐਸੀ। ਪਰ ਅਸੀਂ ਹਰੇਕ ਚੀਜ਼ ਨੂੰ ਇਹ ਜੋੜ ਲੈਂਦੇ ਹਾਂ, ਲਓ ਜੀ ਦੇਖੋ ਗੁਰਮੁਖ ਬੰਦਾ ਜੇ ਨਾਮ ਜਪਦਾ, ਬਾਣੀ ਪੜ੍ਹਦਾ, ਉਹਨੂੰ ਤੇ ਆਹ ਪ੍ਰੋਬਲਮ ਹੋ ਗਈ, ਉਹਨੂੰ ਤੇ ਸ਼ੂਗਰ ਦੀ ਬਿਮਾਰੀ ਹੋ ਗਈ, ਉਹਨੂੰ ਤੇ ਆਹ ਹੋ ਗਿਆ। ਭਾਈ ਹੁਣ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਤਾਂ ਨਹੀਂ ਨਾ ਕਹਿੰਦਾ ਵੀ ਤੂੰ ਵਾਹਿਗੁਰੂ ਜਪ ਤੇ ਮੈਂ ਤੈਨੂੰ ਕਦੇ ਬੁਖਾਰ ਨਹੀਂ ਚੜ੍ਹਨ ਦੇਣਾ। ਉਹ ਤੇ ਹੁਣ ਤੇਰੀ ਆਪਣੀ ਡਾਈਟ ਤੇ ਡਿਪੈਂਡ ਕਰਦਾ ਨਾ, ਤੇਰਾ ਖਾਣ ਪੀਣ ਕੀ ਆ, ਕਿੱਦਾਂ ਦਾ ਤੂੰ ਰਹਿ ਰਿਹਾ, ਕੀ ਕਰ ਰਿਹਾ। ਤੇ ਬਾਕੀ ਸਰੀਰ ਦੇ ਨਾਲ ਜਿੱਥੇ ਬਾਕੀ ਸੰਸਾਰ ਗਰਮੀ ਸਰਦੀ ਹੰਢਾ ਰਿਹਾ, ਉਹ ਸਾਨੂੰ ਵੀ ਹੰਢਾਉਣੀ ਪੈਣੀ ਆ। ਇੱਦਾਂ ਤੇ ਹੋ ਨਹੀਂ ਸਕਦਾ ਵੀ ਮਹਾਰਾਜ ਸਾਨੂੰ ਉਹਨਾਂ ਨਾਲੋਂ ਕੁਛ ਵੱਖਰੀ ਐਸੀ ਪਾਵਰ ਦੇ ਦਿੱਤੀ ਹੈ ਜੀ, ਸਾਰਾ ਸੰਸਾਰ ਬਿਮਾਰ ਹੋ ਸਕਦਾ ਤੇ ਜਿਹਨੇ ਨਾਮ ਜਪਣਾ ਉਹ ਬਿਮਾਰ ਨਹੀਂ ਹੋਊ। ਭਾਈ ਸਰੀਰ ਆ, ਸਰੀਰ ਦੇ ਨਾਲ ਦੁੱਖ ਸੁੱਖ ਆਉਂਦੇ ਰਹਿਣੇ ਆ, ਪਰ ਦੁੱਖਾਂ ਨੂੰ ਜਰਨ ਦੀ ਤਾਕਤ, ਦੁੱਖਾਂ ਨੂੰ ਜਰਨ ਦਾ ਹੌਸਲਾ ਉਹ ਵਾਹਿਗੁਰੂ ਤੈਨੂੰ ਬਖਸ਼ ਦਿੰਦਾ। ਤੇ ਮਹਾਰਾਜ ਕਹਿੰਦੇ ਹਲਤ ਪਲਤ ਸੁੱਖ ਪਾਏ ਦੇ, ਫਿਰ ਉਹ ਸਦਾ ਹੀ ਸੁੱਖ ਦੇ ਵਿੱਚ ਆ। ਸੁੱਖ ਕੀ ਆ? ਜਦੋਂ ਚਿੰਤਾ ਨਹੀਂ ਹੈ, ਕੋਈ ਫਿਕਰ ਨਹੀਂ ਹੈ, ਜੋ ਹੋ ਰਿਹਾ ਮਹਾਰਾਜ ਦਾ ਭਾਣਾ ਮੰਨਿਆ, ਉਹ ਸੁਖੀ ਆ। ਤੇ ਜਿਹੜਾ ਹਾਏ ਆਹ ਕਿਉਂ ਹੋ ਗਿਆ, ਆਹ ਕਾਹਤੇ ਨਹੀਂ ਹੋਇਆ, ਉਹਨੂੰ ਕਿਉਂ ਮਿਲ ਗਿਆ, ਮੈਨੂੰ ਕਿਉਂ ਨਹੀਂ ਮਿਲਿਆ, ਉਹ ਭਾਵੇਂ ਸਰੀਰ ਕਰਕੇ ਤਕੜਾ ਵੀ ਆ, ਉਹ ਫੇਰ ਵੀ ਦੁਖੀ ਆ, ਉਹ ਫੇਰ ਵੀ ਰੋਗੀ ਆ, ਉਹ ਲੋਕਾਂ ਨੂੰ ਦੇਖ ਦੇਖ ਕੇ ਸੜੀ ਜਾਂਦਾ। ਕਹਿੰਦੇ ਇਸ ਕਰਕੇ ਹਲਤ ਪਲਤ ਇੱਥੇ ਵੀ ਤੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਵੀ ਉਹ ਸੁਖੀ ਆ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨਾਲ ਸੰਬੰਧ ਜੋੜਿਆ ਹੋਇਆ ਹੈ। ਜਪ ਜਪ ਹਿਰਦੇ ਮੁਰਾਰ, ਜਿਨ੍ਹਾਂ ਨੇ ਹਿਰਦੇ 'ਚ ਵਾਹਿਗੁਰੂ ਦੇ ਨਾਮ ਨੂੰ ਜਪਿਆ ਹੈ। ਭਾਈ ਘਰ ਹੀ ਵਿੱਚ ਮਹਿਲ ਪਾਇਆ ਗੁਰ ਸਬਦੀ ਵਿਚਾਰ, ਘਰ ਦੇ ਵਿੱਚ ਹੀ ਮਹਿਲ ਪਾ ਲਿਆ, ਹਿਰਦੇ ਦੇ ਵਿੱਚ ਹੀ। ਮਹਿਲ ਕੀ ਹੈ? ਜਿੱਥੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਵਾਸਾ, ਕਹਿਣਾ ਆਪਣੇ ਮਹਿਲਾਂ 'ਚ ਚਲੇ ਗਏ, ਆਪਣੇ ਨਿੱਜ ਸਥਾਨ ਤੇ ਚਲੇ ਗਏ, ਸੱਚਖੰਡ ਚਲੇ ਗਏ। ਕਹਿੰਦੇ ਘਰ ਹੀ ਵਿੱਚ ਮਹਿਲ ਪਾਇਆ, ਕਹਿੰਦੇ ਫਿਰ ਆਪਣੇ ਹਿਰਦੇ ਦੇ ਵਿੱਚ ਹੀ ਉਸ ਵਾਹਿਗੁਰੂ ਦੇ ਸੱਚਖੰਡ ਦੇ ਦਰਸ਼ਨ ਕਰ ਲਏ। ਜਦੋਂ ਅੰਦਰ ਸੱਚ ਆ ਗਿਆ ਤੇ ਸੱਚਖੰਡ ਬਣ ਗਿਆ। ਇਸ ਪ੍ਰਕਾਰ ਘਰ ਹੀ ਵਿੱਚ ਮਹਿਲ ਪਾਇਆ ਗੁਰ ਸ਼ਬਦੀ ਵਿਚਾਰ, ਕਹਿੰਦੇ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਦੁਆਰਾ ਮਨੁੱਖ ਨੇ ਆਪਣੇ ਹਿਰਦੇ 'ਚ ਹੀ ਉਸ ਵਾਹਿਗੁਰੂ ਸੱਚ ਨੂੰ, ਸੱਚਖੰਡ ਨੂੰ ਪ੍ਰਾਪਤ ਕਰ ਲਿਆ ਹੈ। ਸਤਿਗੁਰ ਤੇ ਜੋ ਮੁਹ ਫੇਰੇ ਮੱਥੇ ਤਿਨ ਕਾਲੇ, ਕਹਿੰਦੇ ਜਿਨ੍ਹਾਂ ਨੇ ਵਾਹਿਗੁਰੂ ਤੋਂ ਮੁਖ ਫੇਰ ਲਿਆ ਉਹਨਾਂ ਦੇ ਮੱਥੇ ਕਾਲੇ ਹੋ ਗਏ, ਭਾਵ ਉਹਨਾਂ ਦੇ ਹਿਰਦੇ 'ਚ ਵੀ ਕਾਲਕ, ਹਿਰਦੇ 'ਚ ਵੀ ਚੋਰੀ, ਠੱਗੀ, ਲਾਲਚ ਤੇ ਚਿਹਰੇ ਤੇ ਵੀ ਕਹਿੰਦੇ ਕਾਲਕ, ਫਿਰ ਉਹਨਾਂ ਦੇ ਮੱਥੇ ਕਾਲੇ ਹੋ ਗਏ, ਭਾਵ ਬੁਰਿਆਈ ਨੇ ਉਹਨਾਂ ਦੇ ਉੱਪਰ ਕਾਬੂ ਪਾ ਲਿਆ ਹੈ। ਅਨ ਦਿਨ ਦੁੱਖ ਕਮਾਵਦੇ ਨਿਤ ਜੋਹੇ ਜਮ ਜਾਲੇ, ਕਹਿੰਦੇ ਫਿਰ ਅਨ ਦਿਨ ਦਿਨੇ ਰਾਤੀ ਸੜਦੇ ਭੁੱਜਦੇ, ਲੋਕਾਂ ਨੂੰ ਵੇਖ ਵੇਖ ਕੇ ਤੜਫੀ ਜਾਂਦੇ ਆ, ਦੁੱਖ ਕਮਾਵਦੇ, ਦੁੱਖਾਂ ਦੀ ਕਮਾਈ ਕਰ ਰਹੇ ਆ, ਸੁੱਖਾਂ ਤੋਂ ਦੂਰ ਹੋ ਗਏ ਹਨ। ਨਿਤ ਜੋਹੇ ਜਮ ਜਾਲੇ, ਕਹਿੰਦੇ ਨਿਤ ਦੁੱਖਾਂ ਨੂੰ ਹੀ ਫਿਰ ਇਕੱਠਾ ਕਰਦੇ ਕਰਦੇ ਤੇ ਅੰਤ ਵੇਲੇ ਜਮਾਂ ਦੀ ਮਾਰ ਸਹਾਰਦੇ ਸੰਸਾਰ ਤੋਂ ਚਲੇ ਜਾਂਦੇ ਆ, ਜਨਮ ਵਿਅਰਥ ਗਵਾ ਲੈਂਦੇ ਆ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨਾਲੋਂ ਬਿਰਤੀ ਤੋੜੀ ਹੋਈ ਹੈ।
ਸੁਪਨੇ ਸੁੱਖ ਨਾ ਦੇਖਣੀ ਬਹੁ ਚਿੰਤਾ ਪਰ ਜਾਲੇ। ਕਹਿੰਦੇ ਫਿਰ ਐਸੇ ਬੰਦੇ ਸੁਪਨੇ 'ਚ ਵੀ ਸੁੱਖ ਨਹੀਂ ਦੇਖਦੇ, ਸੁਪਨੇ ਦੇ ਵਿੱਚ ਵੀ ਲੜਾਈ ਝਗੜੇ ਦੁੱਖ ਕਲੇਸ਼ ਹੀ ਘੇਰਾ ਪਾਈ ਰੱਖਦੇ ਆ। ਕਦੇ ਕਿਸੇ ਦਾ ਮਾੜਾ, ਕਦੇ ਮੈਂ ਕਿਸੇ ਨੂੰ ਮਾਰਤਾ, ਕਦੇ ਕੋਈ ਮੈਨੂੰ ਮਾਰ ਗਿਆ। ਭਾਵ ਟਿਕਾ ਨਹੀਂ ਹੈ, ਸਹਿਜ ਨਹੀਂ ਹੈ, ਆਨੰਦ ਨਹੀਂ ਹੈ। ਰਾਤ ਨੂੰ ਸੁੱਤਿਆਂ ਪਿਆਂ ਵੀ ਮਾੜੇ ਸੁਪਨੇ ਤੁਰੇ ਫਿਰਦੇ ਆ। ਕਹਿੰਦੇ ਇਸ ਪ੍ਰਕਾਰ ਸੁਪਨੇ ਸੁੱਖ ਨਾ ਦੇਖਣੀ ਬਹੁਤ ਚਿੰਤਾ ਪਰ ਜਾਲੇ, ਤੇ ਚਿੰਤਾ ਦੇ ਵਿੱਚ ਹੀ ਸੜ ਸੜ ਕੇ ਮਰ ਜਾਂਦੇ ਆ। ਭਾਵ ਚਿੰਤਾ ਦੇ ਵਿੱਚ ਹੀ ਖੁੱਭੇ ਰਹਿੰਦੇ ਆ, ਹਾਏ ਹਾਏ ਹਾਏ, ਜਿਉਂਦਿਆਂ ਜੀ ਵੀ ਸੁੱਖ ਨਹੀਂ ਤੇ ਮਰਿਆਂ ਤੋਂ ਬਾਅਦ ਤੇ ਸੁੱਖ ਭਾਈ ਕਿਸੇ ਨੇ ਕੀ ਪਾਉਣਾ ਸੀ। ਕਹਿੰਦੇ ਇਸ ਪ੍ਰਕਾਰ ਸੁਪਨਿਆਂ 'ਚ ਵੀ ਚੈਨ ਨਹੀਂ ਆਉਂਦਾ ਜਿਹੜੇ ਐਸੇ ਮਨਮੁਖ ਹਨ। ਸਭਨਾ ਕਾ ਦਾਤਾ ਏਕ ਹੈ ਆਪੇ ਬਖਸ਼ ਕਰੇ। ਸਾਰਿਆਂ ਦਾ ਦਾਤਾ ਦੇਣਹਾਰ ਪ੍ਰਮਾਤਮਾ ਇੱਕੋ ਹੀ ਹੈ, ਸਾਰਿਆਂ ਤੇ ਉਹ ਰਹਿਮਤ ਕਰਦਾ, ਬਖਸ਼ਿਸ਼ ਕਰਦਾ। ਪਰ ਗੱਲ ਇਹ ਆ ਕਿ ਕਿਹੜਾ ਉਹਦੀ ਰਹਿਮਤ ਨੂੰ ਸਮਝ ਰਿਹਾ, ਕਿਹੜਾ ਉਹਦੀ ਰਹਿਮਤ ਦਾ ਸ਼ੁਕਰ ਕਰ ਰਿਹਾ ਤੇ ਕਿਹੜਾ ਲੈ ਕੇ ਮੁੱਕਰ ਰਿਹਾ। ਬਹੁਤੇ ਤੇ ਸਾਡੇ ਵਰਗੇ ਉਹੀ ਨੇ ਭਾਈ ਜਿਹੜੇ ਕੇਤੇ ਲੈ ਲੈ ਮੁੱਕਰ ਪਾਹੇ ਵਾਲੀ ਗੱਲ ਹੈ ਕਿ ਦਾਤਾਂ ਤੇ ਲਈ ਜਾਂਦੇ, ਮੰਗੀ ਤੇ ਜਾਂਦੇ, ਪਰ ਫਿਰ ਵੀ ਉਹਦੀ ਗੱਲ ਮੰਨਣ ਨੂੰ ਤਿਆਰ ਨਹੀਂ, ਮੁੱਕਰ ਜਾਂਦੇ ਆ, ਹਜੇ ਟਾਈਮ ਨਹੀਂ ਆਇਆ, ਹਜੇ ਸਮਾਂ ਨਹੀਂ ਆਇਆ, ਗਾਂਹ ਕਰ ਲਾਂਗੇ। ਸਭਨਾ ਕਾ ਦਾਤਾ ਏਕ ਹੈ, ਸਭ ਨੂੰ ਦੇਣ ਵਾਲਾ ਉਹ ਵਾਹਿਗੁਰੂ ਇੱਕੋ ਹੀ ਹੈ। ਦਾਤਾਂ ਦਿੰਦਾ ਹੈ ਪਰ ਲੈਣ ਵਾਲੇ ਮੁੱਕਰ ਜਾਂਦੇ ਹਨ। ਆਪੇ ਬਖਸ਼ ਕਰੇ, ਜਿਨ੍ਹਾਂ ਤੇ ਉਹਦੀ ਰਹਿਮਤ ਹੋ ਜਾਂਦੀ ਹੈ ਫਿਰ ਉਹੀ ਉਹਨੂੰ ਨਾਮ ਦੀ ਦਾਤ ਦਾ ਆਨੰਦ ਤੇ ਸਵਾਦ ਆਉਣ ਲੱਗ ਪੈਂਦਾ ਤੇ ਉਹ ਵਾਹਿਗੁਰੂ ਨਾਲ ਜੁੜ ਜਾਂਦੇ ਹਨ। ਭਾਈ ਕਹਿਣਾ ਕਛੂ ਨਾ ਜਾਵਈ ਜਿਸ ਭਾਵੈ ਤਿਸ ਦੇ। ਕਹਿੰਦੇ ਸਾਡੇ ਪਾਸੋਂ ਤਾਂ ਕੁਛ ਕਿਹਾ ਨਹੀਂ ਜਾ ਸਕਦਾ। ਉਹਦੀ ਨਜ਼ਰ ਥੱਲੇ ਜਿਹੜਾ ਆ ਗਿਆ, ਜਿਹੜਾ ਉਹਦੇ ਹੁਕਮ ਨੂੰ ਮੰਨ ਗਿਆ, ਜਿਹੜਾ ਉਹਦੇ ਸ਼ੁਕਰਾਨੇ 'ਚ ਆ ਗਿਆ, ਕਹਿੰਦਾ ਫਿਰ ਉਹ ਆਪ ਹੀ ਐਸੀ ਵਿਧ ਬਣਾ ਦਿੰਦਾ ਕਿ ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਆ ਤੇ ਉਹਨੂੰ ਵਾਹਿਗੁਰੂ ਦੇ ਨਾਮ ਦਾ ਆਨੰਦ ਆਉਣ ਲੱਗ ਪੈਂਦਾ ਤੇ ਉਹਦਾ ਢੋ ਮੇਲਾ ਸੱਚਿਆਂ ਨਾਲ ਬਣ ਜਾਂਦਾ। ਕਹਿਣਾ ਕਛੂ ਨਾ ਜਾਵਈ, ਅਸੀਂ ਨਹੀਂ ਕਹਿ ਸਕਦੇ, ਅਸੀਂ ਨਹੀਂ ਸਮਝਾ ਸਕਦੇ। ਜਿਸ ਭਾਵੈ ਤਿਸ ਦੇ, ਜਿਹੜੇ ਉਹਦੀ ਨਜ਼ਰ ਥੱਲੇ ਆ ਗਏ ਭਾਈ, ਉਹਨਾਂ ਨੂੰ ਉਹਨੇ ਆਪ ਹੀ ਆਪਣੇ ਰਸਤੇ ਵੱਲ ਉਂਗਲ ਫੜ ਕੇ ਤੋਰ ਲੈਣਾ ਹੈ। ਨਾਨਕ ਗੁਰਮੁਖ ਪਾਈਐ ਆਪੇ ਜਾਣੇ ਸੋਏ। ਕਹਿੰਦੇ ਭਾਈ ਵਾਹਿਗੁਰੂ ਪਰਮਾਤਮਾ ਦੇ ਭੇਦ ਨੂੰ ਆਪਾਂ ਨਹੀਂ ਸਮਝ ਸਕਦੇ, ਅਸੀਂ ਨਹੀਂ ਜਾਣ ਸਕਦੇ। ਗੁਰਮੁਖ ਪਾਈਐ, ਜਿਹੜੇ ਗੁਰੂ ਨੂੰ ਮੁੱਖ ਰੱਖ ਕੇ ਗੁਰੂ ਦੀ ਆਗਿਆ ਦਾ ਪਾਲਣ ਕਰਕੇ ਗੁਰੂ ਦੇ ਹੁਕਮ ਵਿੱਚ ਚੱਲਦੇ ਹਨ, ਉਹਨਾਂ ਨੂੰ ਆਪੇ ਹੀ ਉਹ ਉਸ ਰਸਤੇ ਵੱਲ ਮੋੜ ਲੈਂਦਾ ਜਿੱਥੇ ਉਹ ਉਹਨਾਂ ਨੂੰ ਲਿਜਾਣਾ ਚਾਹੁੰਦਾ ਹੈ। ਨਾਨਕ ਗੁਰਮੁਖ ਪਾਈਐ ਆਪੈ ਜਾਣੈ ਸੋਏ। ਕਹਿੰਦੇ ਉਹ ਵਾਹਿਗੁਰੂ ਪਰਮਾਤਮਾ ਆਪਣੀਆਂ ਆਪੇ ਹੀ ਜਾਣਦਾ, ਇਸ ਕਰਕੇ ਉਹਦਾ ਸ਼ੁਕਰਾਨਾ, ਉਹਦੇ ਅੱਗੇ ਅਰਦਾਸ ਕਰਿਆ ਕਰ, ਮਹਾਰਾਜ ਮੇਰੀ ਮੱਤ, ਮੇਰੀ ਸਮਝ, ਮੇਰੀ ਸਿਆਣਪ ਏਡੀ ਨਹੀਂ, ਮੈਂ ਉਲਝ ਜਾਂਦਾ, ਮੈਂ ਭੁੱਲ ਜਾਂਦਾ, ਸੱਚੇ ਪਾਤਸ਼ਾਹ ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਵਰਤ ਕੇ ਵੀ ਮੈਂ ਤੇਰੇ ਤੋਂ ਦੂਰ ਹਾਂ, ਕਿਰਪਾ ਕਰ ਮੇਰੇ ਹਿਰਦੇ 'ਚ ਮਾੜੇ ਫੁਰਨੇ ਪੈਦਾ ਹੀ ਨਾ ਹੋਣ, ਮੇਰੇ ਵੱਸ ਦੀ ਗੱਲ ਨਹੀਂ ਪਰ ਤੂੰ ਮੇਰੇ ਤੇ ਰਹਿਮਤ ਕਰ ਦੇ। ਮਹਾਰਾਜ ਮੈਂ ਮਾੜੇ ਪਾਸੇ ਵੱਲ ਜਾਵਾਂ, ਕੋਈ ਨਾ ਕੋਈ ਅੜਿੱਕਾ ਪੈ ਜਾਏ, ਚੰਗੇ ਪਾਸੇ ਵੱਲ ਜਾਵਾਂ, ਆਪ ਬਾਂਹ ਫੜ ਕੇ ਤੋਰ ਲਈਂ। ਉਹਦੇ ਅੱਗੇ ਅਰਦਾਸ, ਉਹਦੇ ਅੱਗੇ ਬੇਨਤੀ ਕਰ।
ਸਤਿਗੁਰੂ ਜੇ ਮੇਰਾ ਵੱਸ ਚੱਲੇ ਮੈਂ ਤੇ ਸਾਰੇ ਸੰਸਾਰ ਨੂੰ ਮਾਰ ਕੇ ਰਾਤ ਨੂੰ ਰੋਟੀ ਖਾਵਾਂ, ਕਿਉਂਕਿ ਮੈਨੂੰ ਭਾਉਂਦਾ ਨਹੀਂ ਕੋਈ ਵੀ, ਮੈਨੂੰ ਚੰਗਾ ਨਹੀਂ ਲੱਗਦਾ, ਪਰ ਤੇਰੇ ਹੁਕਮ ਤੋਂ ਬਾਹਰ ਮੈਂ ਜਾ ਨਹੀਂ ਸਕਦਾ। ਇਸ ਕਰਕੇ ਲੋਕਾਂ ਨਾਲ ਨਫ਼ਰਤ, ਲੋਕਾਂ ਨਾਲ ਜੈਲਸੀ, ਲੋਕਾਂ ਨਾਲ ਗੁੱਸਾ, ਲੋਕਾਂ ਦੀ ਨਿੰਦਿਆ ਚੁਗਲੀ ਤੋਂ ਮੈਨੂੰ ਬਚਾ ਕੇ ਮੈਨੂੰ ਚੰਗੇ ਪਾਸੇ ਵੱਲ ਤੋਰ। ਮੈਂ ਤੇਰੇ ਦਰ ਤੇ ਹੱਥ ਜੋੜ ਕੇ ਅਰਦਾਸ ਕਰਦਾ ਵੀ ਮੈਨੂੰ ਸਮਝ ਨਹੀਂ, ਮੈਨੂੰ ਸਿਆਣਪ ਨਹੀਂ, ਤੂੰ ਕਿਰਪਾ ਕਰੇ ਤੇ ਤੂੰ ਮਹਾਰਾਜ ਮੈਨੂੰ ਮੋੜ ਕੇ ਲਿਆ ਸਕਦਾ। ਸੋ ਐਸੀ ਅਰਦਾਸ, ਐਸੀ ਜੋਦੜੀ ਉਸ ਵਾਹਿਗੁਰੂ ਦੇ ਦਰ ਤੇ ਕਰੀਏ। ਨਾਨਕ ਗੁਰਮੁਖ ਪਾਈਐ, ਜਿਹੜੇ ਗੁਰਮੁਖ ਗੁਰੂ ਨੂੰ ਮੁੱਖ ਰੱਖ ਕੇ ਚੱਲਦੇ ਭਾਈ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਆਪੇ ਜਾਣੇ ਸੋਏ, ਪਰ ਉਹਦੀਆਂ ਖੇਡਾਂ ਉਹੀ ਜਾਣਦਾ। ਬੰਦਾ ਕਦੇ ਵੀ ਆਪਣੀ ਸਮਝ ਦੇ ਨਾਲ ਉਹਨੂੰ ਪਾ ਨਹੀਂ ਸਕਦਾ। ਸ਼ੁਕਰਾਨੇ ਤੇ ਅਰਦਾਸ ਦੇ ਨਾਲ ਹੀ ਉਸ ਦੀ ਪ੍ਰਾਪਤੀ ਜਿਹੜੀ ਹੈ ਉਹ ਹੁੰਦੀ ਹੈ ਭਾਈ। ਸੋ ਦਾਸ ਵੱਲੋਂ ਸੇਵਾ ਨਿਭਾਉਂਦਿਆਂ, ਸਤਿਗੁਰੂ ਮਹਾਰਾਜ ਦੀ ਬਾਣੀ ਦਾ ਉਚਾਰਨ ਕਰਦਿਆਂ, ਆਪ ਸੰਗਤ ਨਾਲ ਸਾਂਝ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰੀਂ, ਮਾੜਿਆਂ ਤੋਂ ਬਚਾ ਕੇ ਚੰਗਿਆਂ ਨਾਲ ਸੰਬੰਧ ਜੁੜੇ ਤੇ ਤੇਰੇ ਨਾਮ ਦੀ ਦਾਤ ਸਾਨੂੰ ਪ੍ਰਾਪਤ ਹੋ ਸਕੇ। ਇੰਨੀ ਕੁ ਸੇਵਾ ਪ੍ਰਵਾਨ ਕਰਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।